ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ JAGJIT MOTOR GARAGEAMRITSAR ਚਾਚੇ ਦੀ ਵਰਕਸ਼ਾਪ ਤੇ। ਟਰੈਕਟਰ ਫੁੱਲ ਪੇਂਟ ਹੋ ਰਿਹਾ massey 35, ਪਿੰਡ ਪੰਡਿਆਰ ਵਾਲਾ। ਇਸ ਤੋਂ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦਾ ਮਕੈਨਿਕੀ ਦਾ ਕੰਮ ਤੇ ਜੋ ਬਾਕੀ ਦੀ ਜੋਬ ਹੋਈ ਹੈ ਪੇਂਟ ਦੀ, ਉਹ ਦੇਖੀ ਹੈ। ਇਹ ਟਰੈਕਟਰ ਦੀ ਦੂਸਰੀ ਵਾਸ਼ਿੰਗ ਲੱਗੇ ਆ ਕਰਨ। ਪਹਿਲੇ ਤਾਂ ਲੱਗ ਰਿਹਾ ਫੇਰ ਕਾਸਟਿਕ ਸੋਡਾ। ਪਹਿਲੀ ਵਾਸ਼ਿੰਗ ਇਸ ਟਰੈਕਟਰ ਦੀ ਹੋ ਗਈ ਸੀ ਤੇ ਹੁਣ ਦੂਸਰੀ ਵਾਰੀ ਕਾਸਟਿਕ ਸੋਡਾ ਲਾ ਕੇ ਫਿਰ ਵਾਸ਼ਿੰਗ ਹੋਣ ਲੱਗੀ ਹੈ। ਇਹ massey ਟਰੈਕਟਰਾਂ ਦੀ ਲੀਕਿੰਗ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਇਹਨਾਂ ਟਰੈਕਟਰਾਂ 'ਤੇ ਵਾਸ਼ਿੰਗ ਦਾ ਕੰਮ ਜ਼ਿਆਦਾ ਪੈਂਦਾ। ਦੇਖੋ, ਇਸ ਤਰ੍ਹਾਂ ਸਾਰੇ ਟਰੈਕਟਰ ਨੂੰ ਕਾਸਟਿਕ ਸੋਡਾ ਲਾ ਕੇ ਇੱਧਰ ਨਾਲ ਚੱਲ ਰਿਹਾ ਹੈ ਸ਼ੋਅ ਤੇ ਮਰਗਾੜਾਂ ਦਾ ਪੇਂਟ ਦਾ ਕੰਮ। ਕੰਪਲੀਟ ਸਾਰੇ ਪੀਸਾਂ ਨੂੰ ਇਸ ਤਰ੍ਹਾਂ ਸਰਫੇਸਰ ਦਾ ਕੋਟ ਲੱਗੇਗਾ। ਅੰਦਰੋਂ ਤੇ ਬਾਹਰੋਂ ਸਾਰੇ ਪੀਸ ਇੱਕੋ ਜਿਹੇ ਤਿਆਰ ਹੋਣਗੇ। ਐਸਪਾ ਕੁਆਲਿਟੀ ਦੇ ਵਿੱਚ ਇਸ ਟਰੈਕਟਰ ਨੂੰ ਲੱਗੇ ਆ ਪੇਂਟ ਕਰਨ। massey tractor ਪਿੰਡ ਪੰਡਿਆਰ ਵਾਲਾ। ਸ਼ੋਅ ਇਸ ਟਰੈਕਟਰ ਦੀ ਪੁਰਾਣੀ ਓਰੀਜਨਲ ਇਸੇ ਟਰੈਕਟਰ ਦੀ ਹੈ ਤੇ ਨਵੇਂ ਮਰਗਾੜ ਪਾਏ ਨੇ ਦੂਸਰੇ ਟਰੈਕਟਰ ਦੇ, ਜੋ ਕਿ ਪੁਰਾਣੇ ਤਿਆਰ ਕੀਤੇ ਨੇ। ਇਸ ਟਰੈਕਟਰ ਨੂੰ ਪਹਿਲੇ ਮਰਗਾੜ DI ਵਾਲੇ ਲੱਗੇ ਸੀ, ਮਹਿੰਦਰਾ ਵਾਲੇ, ਤੇ ਇਹ ਪੁਰਾਣੇ ਟਰੈਕਟਰ ਦੇ ਮਰਗਾੜ ਖੁਲ੍ਹਾ ਕੇ ਤੇ ਉਹ ਤਿਆਰ ਕੀਤੇ ਨੇ ਓਰੀਜਨਲ। ਨਵੇਂ ਸ਼ੋਅ ਮਰਗਾੜ ਟਰੈਕਟਰ ਨੂੰ ਘੱਟ ਹੀ ਪਾਈਦੇ ਆ, ਕਿਉਂਕਿ ਨਵੇਂ ਬਹੁਤ ਜ਼ਿਆਦਾ ਹਲਕੇ ਹੁੰਦੇ ਆ ਤੇ ਇਹਨਾਂ ਟਰੈਕਟਰਾਂ ਦਾ ਟੋਰ ਜ਼ਿਆਦਾ ਓਰੀਜਨਲ ਚੀਜ਼ ਨਾਲ ਹੀ ਬਣਦਾ। ਰਿਮ ਵੀ ਚਾਰੋਂ ਚੇਂਜ ਕੀਤੇ ਨੇ ਇਸ ਟਰੈਕਟਰ ਦੇ। ਪਹਿਲੇ ਰਿਮ ਚਾਰੋਂ ਖਰਾਬ ਹੋ ਗਏ ਸੀ, ਗਲ ਗਏ ਸੀ। ਮਾਡਲ ਪੁਰਾਣਾ ਬਹੁਤ ਟਰੈਕਟਰ ਹੈ।
ਦੇਖੋ, ਕਾਸਟਿਕ ਸੋਡਾ ਲੱਗ ਗਿਆ ਇਸ ਟਰੈਕਟਰ ਨੂੰ ਕੰਪਲੀਟ ਸਾਰੇ ਨੂੰ ਤੇ ਹੋ ਰਹੀ ਹੈ ਵਾਸ਼ਿੰਗ। ਇਹ ਦੂਸਰੀ ਵਾਸ਼ਿੰਗ ਦੇ ਵਿੱਚ ਟਰੈਕਟਰ ਬਿਲਕੁਲ ਸਾਫ਼ ਹੋ ਗਿਆ ਹੈ। ਟਰੈਕਟਰ ਕੰਪਲੀਟ ਇਸ ਤਰ੍ਹਾਂ ਵਾਸ਼ਿੰਗ ਦੋ ਵਾਰੀ ਕਰਨੀ ਪਵੇ, ਤਿੰਨ ਵਾਰੀ ਕਰਨੀ ਪਵੇ, ਉਹ ਕਰੀਦੀ ਆ। ਕੁਛ ਟਰੈਕਟਰ ਸਾਫ਼ ਹੁੰਦੇ ਨੇ, ਕੁਛ ਬਹੁਤ ਜ਼ਿਆਦਾ ਮੈਲੇ ਹੁੰਦੇ ਨੇ ਇੰਜਨ ਤੋਂ, ਚੈਸੀ ਤੋਂ। ਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ ਇਸ ਟਰੈਕਟਰ ਦੀ ਪੇਂਟ ਦੀ ਤਿਆਰੀ ਬਾਕੀ ਦੀ। ਚੈਸੀ ਪੇਂਟ ਹੋਏਗੀ ਤੇ ਸ਼ੋਅ ਮਰਗਾੜ ਫੁੱਲ ਪੇਂਟ ਹੋਣਗੇ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਵੀਡੀਓ ਦੇ ਵਿੱਚ।